ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਗਾਂ ਵਿਕਾਊ ਆ ਜੀ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਨਪ੍ਰੀਤ ਸਿੰਘ ਆ ਬਾਈ।
ਪਿੰਡ ਜੀ?
ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ, ਡਿਟੇਲ ਦੱਸੋ ਜੀ ਗਾਂ ਦੀ, ਕਿੰਨੇ ਕੁ ਦਿਨ ਰਹਿੰਦੇ ਜੀ ਇਹਦੇ?
ਗਾਈ ਦੇ ਪੱਚੀ ਕੁ ਦਿਨ ਰਹਿੰਦੇ ਆ, ਤੀਜੇ ਸੂਏ ਸੂਣਾ ਨੇ।
ਠੀਕ ਹੈ ਜੀ।
ਤੇ ਚੌਵੀ ਲੀਟਰ ਦੁੱਧ ਚੋਇਆ ਪਿਆ ਗਾ।
ਠੀਕ ਹੈ ਜੀ।
ਤੇ ਬਾਕੀ ਹੁਣ ਜਿੰਨੀ ਸੇਵਾ ਗਈ ਉਹਨਾਂ ਦੁੱਧ ਦੇ ਦੂਗੀ ਇਹ।
ਠੀਕ ਹੈ ਜੀ। ਬਾਈ, ਠੀਕ ਹੈ ਜੀ।
ਹਾਂ, ਦੁੱਧ ਤਾਂ ਵਾਧੂ ਦੇ ਦੂਗੀ।
ਬਾਈ ਦੇਖ ਸਕਦੇ ਹੋ ਲੇਵਾ ਲੂਵਾ। ਠੀਕ ਹੈ ਜੀ। ਚਲੋ ਐਤਕੀ ਤਾਂ ਤਕਰੀਬਨ ਵੱਧ ਹੀ ਦੂ। ਤੀਜੇ ਸੂਏ ਸੂਣਾ ਵੀਰੇ ਨੇ?
ਹਾਂਜੀ।
ਤੀਜੇ ਸੂਏ। ਤੁਸੀਂ ਦੇਖ ਸਕਦੇ ਲੇਵਾ, ਮਾੜਾ ਤੋਰ ਕੇ ਦਿਖਾਓਗੇ। ਦੇਖ ਸਕਦੇ ਹੋ ਲੇਵਾ ਲੂਵਾ ਸੁੱਖ ਨਾਲ ਵਧੀਆ ਕਰਮ ਵਾਲੀ ਦਾ। ਤੋਰਾ ਤਾਰਾ ਤੁਹਾਡੇ ਸਾਹਮਣੇ ਹੈ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ, ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਹਾਂਜੀ ਰੇਟ ਕੀ ਹੈ ਜੀ ਇਹਦਾ?
ਰੇਟ ਬਾਈ ਜੀ ਫੋਨ ਤੇ ਦੱਸਾਂਗੇ।
ਠੀਕ ਹੈ ਜੀ। ਬਾਈ ਬਾਈ ਕਹਿੰਦਾ ਫੋਨ ਤੇ ਰੇਟ ਕਰਾਂਗੇ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ ਬਾਈ।